ਹਾਂਜੀ ਹਾਂਜੀ ਜੀ ਅੱਜ ਨੰਦ ਜੁਰਿਆ ਦੀ ਮਿਲਿਆ ਜੀ ਮੈਂ ਧੰਨਵਾਦੀ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜੇ ਸਾਡੇ ਭਾਰਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਆ ਭਾਜੀ ਨਾਂ ਕਹੋ ਅਮੇਸ਼ਾ ਜੀ ਦਾ ਜਿਹੜੇ ਸਾਡੇ ਹੋਮਨਿਸਟਰ ਨੇ ਭਾਰਤ ਦੇ ਜੇਪੀ ਨੱਡਾ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼wini ਸ਼ਰਮਾ ਜੀ ਦਾ ਤੇ ਸਮੁੱਚੇ ਸਕਟਨ ਦਾ ਸਕਟਨ ਮੰਤਰੀ ਦਾ ਸਬੂਚੇ ਸਕਟਨ ਦਾ ਸਬੂਚੇ ਵੀਰਾਂ ਦਾ ਹਾਈ ਕਮਾਂਡ ਦਾ ਮੈਂ ਤੈਰ ਤੈਰ ਦਿਲ ਤੋਂ ਅਈਨ ਆਪਣੇ ਤੋਂ ਆਪਣੇ ਪਰਿਵਾਰ ਨੂੰ ਅਈ ਨਾਲੇ ਹਲਕੇ ਨੂੰ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਉਣ ਨਾਲ ਜਿਹੜੇ ਬਾਰਡਰ ਦੇ ਪਛੜੇ ਇਲਾਕੇ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ ਪ੍ਰਮਾਤਵਾ ਸਾਨੂੰ ਇਸ ਮੱਤ ਬਖਸ਼ੇ ਬਲ ਬਖਸ਼ੇ ਸਮੂਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ ਡਿਸਪਲਿਨਡ ਪਾਰਟੀ ਆ ਇੱਥੇ ਕੋਈ ਪਰਿਵਾਰਵਾਦ ਨਹੀਂ ਆ ਇੱਥੇ ਕੋਈ ਹੰਕਾਰ ਬਾਜ ਨਹੀਂ ਆ ਕੋਈ ਡਿਕਟੇਟਰਸ਼ਿਪ ਨਹੀਂ ਆ ਜੋ ਪਾਰਟੀ ਦਾ ਡਿਸਪਲਿਨ ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਜਲਦੀ ਸਰਬਸੰਪਤੀ ਜਿਹੜੀ ਉਹ ਬਾਅਦ ਚ ਹੋਈ ਆ ਤੇ ਮੈਂ ਧੰਨਵਾਦੀ ਇਹਨਾਂ ਆਪਣੇ ਸਪੁੱਤੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਕਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਾ ਸੀ ਅਈ ਨਾਲ ਆ ਦੇ ਟਾਰੀ ਦੀ ਸੇਵਾ ਮਿਲੀ ਹੈ ਤੁਹਾਨੂੰ ਨਵੇਂ ਨਵੇਂ ਜਿਹੜਾ ਬਣਿਆ ਆ ਲੋਕਾਂ ਨੂੰ ਅਪੀਲ ਕਰਾਂਗਾ ਜੇ ਨਸ਼ੇ ਬੰਦ ਕਰਾਉਣੇ ਆ ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ ਆ ਜੇ ਜੇ ਫਰੋਤੀਆਂ ਬੰਦ ਕਰਾਉਣੀਆਂ ਆ ਜੇ ਜੇ ਪੰਜਾਬ ਨੂੰ ਮੋੜ ਲੀਏ ਤੇ ਲਿਆਉਣਾ ਭਾਵੇਂ ਕਿਸਾਨੀਆਂ ਭਾਵੇਂ ਐਸੀ ਵਰਗਿਆਂ ਭਾਵੇਂ ਨੌਜਵਾਨ ਵੀਰਿਆ ਜੋ ਪੰਜਾਬ ਦੀ ਲਾਅ ਐਂਡ ਲਾਅ ਐਂਡ ਆਰਡਰ ਦੀ ਬੇੜਾ ਗਰਕ ਹੋਇਆ ਪਿਆ ਸਰਕਾਰ ਨੇ ਕੀਤਾ ਬਿਆਹ ਜੇ ਪੰਜਾਬ ਨੂੰ 7.4 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਆ ਤੇ ਸਿਰਫ ਡਬਲ ਇੰਜੇ ਦੀ ਸਰਕਾਰ ਜੰਦਰ ਮੋਦੀ ਜੀ ਦੇ ਅਗਵਾਈ ਚ ਸ੍ਰੀ ਸੁਭੇ ਦੀ ਸਰਕਾਰ ਬਣਾਓ ਹਰ ਚੀਜ਼ ਖੁਸ਼ਹਾਲ ਹੋ ਜੂਗੀ ਪਰੇ ਖੁਸ਼ਾਰ ਗੱਲਾਂ ਨਾ ਨਹੀਂ ਹੁਣੀ ਤੇ ਤੁਹਾਡੀ ਬੋਰਡ ਨੇ ਤੁਹਾਈ ਸੰਗਤੀ ਬੋਰਡ ਦੇ ਫੈਸਲਾ ਕਰਨਾ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ ਆਪ ਨੂੰ ਵੀ ਦੇ ਕੇ ਵੇਖ ਲਿਆ ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ ਜਾਈ ਹੈ ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜੁੜ ਦੇ ਕੇ ਵੇਖਿਓ ਜੇ ਜੇ ਯੂਪੀ ਸੁਧਰ ਸਕਦਾ ਆ ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ ਜੇ ਰਾਜਸਥਾਨ ਕਿਸਾਨੀ ਤੌਰ ਦੇ ਉੱਪਰ ਆ ਸਕਦਾ ਆਪਾਂ ਕਿਉਂ ਪਛੜੇ ਰਹਿ ਗਏ ਇਹ ਸਿਰਫ ਤੁਹਾਡੀ ਬੋਰਡ ਦੇ ਫੈਸਲਾ ਕਰਨਾ ਜੇ ਸਵਾਏ ਇਹ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਨੇ ਦੇ ਭਾਵੇਂ ਆਪ ਵਾਲੇ ਦੇ ਸਵਾਏ ਇੱਕ ਦੂਜੇ ਦੇ ਦੂਸ਼ਣ ਬਾਜੀ ਦੋ ਇਹ ਕੁਛ ਨਹੀਂ ਜੇ ਕਰਦੇ ਤੂੰ ਤੈਣੇ ਮੈਣੇ ਜਿ ਤਰ੍ਹਾਂ ਘਰਾ ਸ੍ਰਿੱਕੇ ਬਾਜੀ ਹੁੰਦੀ ਨਹੀਂ ਸ੍ਰਿੱਕੇ ਭਾਈ ਜੀ ਪੰਜਾਬੀ ਦਾ ਸ਼ਬਦ ਹੈ ਸਵਾਏ ਇਹ ਇੱਕ ਦੂਜੇ ਦੇ ਤੈਣੇ ਮੈਣੇ ਤੂੰ ਆ ਕੀਤਾ ਮੈਂ ਆ ਕੀਤਾ ਫਾੜਾ ਇਹ ਢਿੰਗੜਾ ਹੈ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ ਮੈਂ ਬੇਦੀ ਕਰਦਾ ਦੋਵੇਂ ਹੱਥ ਜੋੜ ਕੇ ਜੇ ਮੈਨੂੰ ਮੁੱਖ ਸੇਵਾਦਾਰ ਇਸ ਵਿਧਾਤੀ ਦਾ ਗਿਲੇ ਦਾ ਬਣਾਇਆ ਆ ਕਿ ਮੈਂ ਹਰ ਵੋਟਰ ਕੋ ਹਰ ਵੋਟਰ ਕੋ ਆਸ ਰੱਖਦਾ ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਸਾਥ ਦੋ ਆਉਣ ਵਾਲੇ ਸਮੇਂ ਚ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਈਏ ਪੂਰੀ ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗ੍ਰੋਥ ਕਰਦੀ ਹੈ ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਹੈ ਕਿ ਕੀ ਕੀ ਕਰੋਗੇ ਤੁਸੀਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਕੋ ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਆ ਉਹਨਾਂ ਨੇ ਸਾਨੂੰ ਸ਼ਿਵਾਸ਼ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਦਵਾਂਗੇ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਚੰਗੀ ਪੋਜ਼ਿਟਿਵਲੀ ਗੱਲ ਕੀਤੀ ਜਿਹਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਇਹ ਸੇਵਾ ਦਾ ਔਖਾ ਦਿੱਤਾ ਆ ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ ਹੁਣ ਵੀ ਦਿੱਤੀ ਆ ਪੰਜਾਬ ਮੈਂ ਇਹ ਇੱਕ ਬੇਨਤੀ ਕਰਦਾ ਉਹਨਾਂ ਦੇ ਆਸ ਉਹ ਤਾਂ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ ਪਰ ਇੱਥੇ ਆਪਣਾ ਵੀ ਕੋਈ ਫਰਜ਼ ਬੰਦਦਾ ਨਾ ਜੀ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਲੈਂਡ ਪੂਲਿੰਗ ਜਿਹੜੀ ਚੱਲਦੀ ਪਈ ਆ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਪਰ ਅਸੀਂ ਇਹ ਅਸੀਂ ਸਾਡੀ ਪਾਰਟੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਜਿੱਥੇ ਵੀ ਸਾਨੂੰ ਜ਼ਿਮੀਂਦਾਰਾਂ ਨਾਲ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਖੜੋਣਾ ਪਿਆ ਡਟ ਕੇ ਹੀ ਉਹਦੇ ਨਾਲ ਪੈਰਾ ਦੇਵਾਂਗੇ 2027 ਦੇ ਵਿੱਚ ਆ ਕਾਲੀ ਦਲ ਨਾਲ ਜੱਜ ਜੋੜ ਹੋਣ ਦੀ ਸੁਭਾਵਨਾ ਹੈ ਜੋ ਸਾਡੀ ਹਾਈ ਕਮਾਂਡ ਕਰੂਗੀ ਅਸੀਂ ਉੱਤੇ ਪੈਰਾ ਦੇਵਾਂਗੇ ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ ਇਹ ਨਾ ਮੇਰੇ ਵੱਸ ਦਾ ਤੇਰੇ ਵੱਸ ਇਹ ਉੱਪਰ ਵਾਲੇ ਦੇ ਵੱਸ ਇਹ ਇਹ ਉੱਪਰ ਕਿਹੜੀ ਸਾਡੀ ਹਾਈ ਕਮਾਂਡ ਆ ਇਹ ਪਾਰਟੀਆਂ ਦੇ ਫੈਸਲੇ ਹੋਣੇ ਆ ਪਾਰਟੀ ਜੋ ਉਹ ਫੈਸਲਾ ਕਰੂਗੀ ਆਈ ਉਹਨਾਂ ਤਿਆਰ ਹੋ ਗਿਐ ਤੇ ਤੇ ਨਾਲ ਕਿਤੇ ਤੈਨੂੰ ਜਿਲ੍ਹਾ ਦੋਈ ਸੈੱਜ ਕਰਤਾ ਇਹਦਾ ਤੁਹਾਨੂੰ ਲੱਗਦਾ ਕਿ ਹੋਰ ਇਹ ਤਾਂ ਮੈਂ ਕਹਿੰਦਾ ਭਾਵੇਂ ਇੱਕ ਇੱਕ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦੇ ਕੇ ਗਲੀ ਮੁੱਲਾ ਕਰ ਦੋ ਜਿਹੜੀ ਸਾਡੀ ਪਾਰਟੀ ਇਹਦੇ ਪੱਲਾ ਪੰਨੇ ਤੱਕ ਜਾਂਦੀ ਆ ਬਾਕੀ ਸੂਬਿਆਂ 'ਚ ਆਪਾਂ ਨੇ ਕਰੀ ਤਾਲੀ ਦਲ ਜੀ ਵੇਖਿਆ ਕਾਂਗਰਸ ਕਲੀ ਪੰਨੇ ਤੇ ਨਹੀਂ ਗਏ ਇਹਨੇ ਫਿਰ ਤਿੰਨ ਜਿਲ੍ਹੇ ਦੀ ਇਹ ਤਿੰਨ ਭਾਵੇਂ ਆਪਦੀ ਬਾਕੀ ਸੂਬਿਆਂ 'ਚ ਵੇਖ ਲਓ ਯੂਪੀ 'ਚ ਗੁਜਰਾਤ 'ਚ ਉਹਦੇ ਵੋਟਰ ਲਿਸਟ ਦਾ ਕਿ ਉਹਨੇ ਮੰਡੇ ਪਏ ਗੁਣੀ ਜੀ ਕਿਸਾਨਾਂ ਨੂੰ ਨਾਲ ਲੈ ਕੇ ਤੁਰੋ ਜੇ ਬੜਾ ਬਰੋਵ ਨੂੰ ਨਾਰਿਆ ਬੀਜੀਵੀ ਦਾ ਪਹਿਲਾਂ ਤੋਂ ਹੀ ਕਿਵੇਂ ਦੇਖ ਰਹੇ ਹੋ ਕਿਸਾਨਾਂ ਨੂੰ ਤੁਸੀਂ ਵੇਖੋ ਆ ਜਾਖੜ ਸਾਹਿਬ ਵੀ ਅਸ਼ਵਨੀ ਸ਼ਰਮਾ ਜੀ ਦੇ ਚਲੇ ਸਾਡੀ ਹਾਈ ਕਮਾਂਡ ਆ ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ ਆ ਆ ਲੈਂਡ ਪੁਲਿੰਗ ਦਾ ਮਸਲਾ ਆ ਸਭ ਤੋਂ ਪਹਿਲਾਂ ਜਾਖੜ ਸਾਹਿਬ ਨੇ ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ ਤੇ ਇਹਦਾ ਸਾਨੂੰ ਫਾਇਦਾ ਹੀ ਹੋਣਾ ਵੀਰ ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ ਇਹ ਕੋਈ ਮਰਦ ਜੰਮੜਾ ਹੀ ਮਾਰਦਾ ਉਹਦੀ ਕਿਰਪਾ ਹੋਵੇ ਤੇ ਮਾਰਦਾ ਜੇ ਕਿਸੇ ਦੇ ਪੈਰ 'ਚੋਂ ਕੰਡਾ ਕੱਢਿਆਊਗਾ ਤੇ ਗੁਰੂ ਕਿਰਪਾ ਕਰਦਾ ਇਹਲੇ ਗੱਲਾਂ ਬਾਬੀ ਜੋ ਮਰਜ਼ੀ ਕਰੀ ਜੋ ਗਲਤ ਮੈਂ ਫਿਰ بار-बार ਕਰਦਾ ਇਹ ਗੱਲਾਂ ਨਾ ਢੇਡਣੀ ਭਰਦੇ ਸਵਾ 4 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਸਣਾ ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਹੈ ਇਹ ਗੁੰਡਾਗਰਦੀਆਂ ਬਦਮਾਸ਼ੀਆਂ ਜੋ ਪੰਜਾਬ ਦਾ ਮੋਹਰ ਬਣਿਆ ਪਿਆ ਆ ਆ ਗੈਂਗਸਟਰ ਦਵਾਰਾਂ ਅੱਜ ਵੀ ਵੇਰਦੇ ਭਈ ਕਿ ਕਿਸੇ ਨੂੰ ਧਮਕੀਆਂ ਆ ਕੇ ਮੈਂ ਖੁਦ ਕੋਲ ਤਾਂ ਸਾਨੂੰ ਧਮਕੀ ਆਉਂਦੀ ਹੈ ਮੈਂ ਹੱਕਿਆਂ ਤੋਂ ਭਾਵੇ ਆ ਇਹ ਵੀਰੋ ਤੁਹਾਨੂੰ ਤੈਅ ਕਰਨਾ ਅਸੀਂ ਮਿਹਨਤ ਕਰਦੀਆਂ ਤੁਹਾਡੇ ਹਰ ਦੁੱਖ ਸੋਗ ਤੇ ਅਸੀਂ ਭਾਈਵਾਲ ਰਹਿਣਾ ਠੀਕ ਹੈ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਈ ਕਮਾਨ ਦਾ ਧੰਨਵਾਦੀ ਆ ਹਾਦੀ ਜਨਤਾ ਪਾਰਟੀ ਦਾ ਜਿਨ੍ਹਾਂ ਨੇ ਅੱਜ ਅਮਰਸਾ ਜ਼ਿਲ੍ਹਾ ਵਿਖੇ ਨਿਮਨਤ ਯੋਗਤ ਪ੍ਰਧਾਨ ਅਮਰਪਾਲ ਸਿੰਘ ਬੋਮੇ ਜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਯੋਗਤ ਕੀਤਾ ਹੈ ਅਮਰਸਾ ਦਿਹਾੜ ਦਾ ਔਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਜ਼ਿਲ੍ਹਾ ਅਮਰਸਾ ਦਿਹਾੜ ਦੀ ਜੀ ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਜੈਕਟਰ ਮੈਂਬਰ ਬਣਾਇਆ ਹੈ ਭਾਜਪਾ ਦਾ ਮੈਂ ਪਾਰਟੀ ਹਾਈਕਮਾਨ ਦਾ ਬਹੁਤ ਬਹੁਤ ਧੰਨਵਾਦ ਦਿਆਂ ਔਰ ਪਾਰਟੀ ਜਿੱਦਾਂ ਵੀ ਜਿਹੜੀ ਤੇ ਪ੍ਰਕਾਰ ਦੀ ਵੀ ਪਾਰਟੀ ਇਸ ਸੰਬੰਧ ਚ ਡਿਊਟੀ ਲਗਾਉਗੀ ਮੈਂ ਪੂਰੀ ਤਨ ਦੇ ਨਾਲ ਤੇ ਹਰ ਟਾਈਮ ਸਮੇਂ ਨਾਲ ਮੋਢੇ ਦਾ ਮੋਢਾ ਜੋੜ ਕੇ ਪਾਰਟੀ ਦੇ ਨਾਲ ਲੱਗਾਂਗੀ ਉਹੀ ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜੇਵੇ ਭਾਜਪਾ ਨੂੰ ਸਪੋਰਟ ਨਹੀਂ ਜਿਆਦਾ ਕੀਤੀ ਜਾਂਦੀ ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਆ ਉਹ ਪੈਂਦੀ ਆ ਕਿਵੇਂ ਜਿਹੜੀ ਮਾਰ ਆ ਤੁਸੀਂ ਦੂਰ ਕਰੋ 2022 ਚ ਜਦੋਂ ਟਾੜੀ ਹਲਕੇ ਤੋਂ ਮੇਰੀ ਸ਼੍ਰੀਮਤੀ ਮੇਰੀ ਘਰ ਵਾਲੀ ਪਿੰਬਦੀ ਬਲਿੰਦਰਕੌਰ ਇਲੈਕਸ਼ਨ ਲੜਨ ਗਏ ਉਸ ਸਮੇਂ ਬਹੁਤ ਮਾਹੌਲ ਕੁਝ ਨਾਜਿਕ ਟਾਈਪ ਸੀ ਲੇਕਿਨ ਅਸੀਂ ਬੜੇ ਜਜ਼ਬੇ ਨਾਲ ਜਿੱਦਾਂ ਪਾਕੀ ਨੇ ਟਿਕਟ ਦੇ ਕੇ ਨਵਾਜ਼ਤਾ ਤਾਂ ਅਸੀਂ ਬੜੇ ਜਜ਼ਬੇ ਨਾਲ ਟਾੜੀ ਤੋਂ ਇਲੈਕਸ਼ਨ ਲੜੀ ਉਸ ਤੋਂ ਬਾਅਦ ਅਸੀਂ ਵਿਚਲਣਾ ਨਹੀਂ ਛੱਡਿਆ ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਹੈ ਅੱਜ 14000 ਵੋਟ ਅਸੀਂ ਲੈ ਕੇ ਗਏ ਆ ਭਾਰਤੀ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ ਤਾਜੀ ਤੋਂ ਔਰ ਹੁਣ ਇਹ ਉਹ ਮਾਹੌਲ ਨਹੀਂ ਆ ਅੱਜ ਦਿਨ ਬਦਨ ਦਿਨ ਬਦਨ ਚੇਜ਼ ਹੋ ਰਿਹਾ ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਚ ਆਏਗੀ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਬਣੇਗੀ ਤੇ ਤਾਂ ਜਿਹੜੇ ਲੋਕਾਂ ਦਾ ਪਿੰਡਾਂ ਦਾ ਨਸ਼ਾ ਆ ਖਤਮ ਹੋ ਸਕਦਾ ਹੈ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ ਕੋਈ ਇੰਡਸਟਰੀ ਲੱਗ ਸਕਦੀ ਆ ਭਾਰਤੀ ਜਨਤਾ ਪਾਰਟੀ ਜਿੱਥੇ-ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਆ ਉੱਥੇ-ਉੱਥੇ ਹੀ ਬਹੁਤ ਜ਼ ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲੀਆ ਕੰਮਕਾਜ ਮਿਲਿਆ ਇਸ ਕਰਕੇ ਆਉਣ ਵਾਲੀਆਂ ਜਿਹੜੇ 2027 ਦੇ ਚੋਣਾਂ ਲੋਕਾਂ ਨੇ ਮਨ ਬਣਾ ਚੁੱਕੇ ਹੋਏ ਆ ਲੋਕਾਂ ਨੇ ਮਨ ਬਣਾਇਆ ਭਾਵੇਂ ਉਹ ਪਸਾਰ ਨੇ ਭਾਵੇਂ ਉਹ ਲੇਬਰ ਤਬਕਾ ਹੈ ਭਾਵੇਂ ਮਜ਼ਦੂਰ ਭਾਈਚਾਰਾ ਭਾਵੇਂ ਅਸੀ ਭਾਈਚਾਰਾ ਸਾਹਮਣੇ ਮਨ ਬਣਾ ਲਿਆ ਕਿ 2027 ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਕੀ ਟਾਰੀਟ ਹੋ ਜੇ ਠੀਕ ਹੈ ਸਭ ਤੋਂ ਵੱਡਾ ਜਿਆਦਾ ਮਸਲਾ ਉੱਥੇ ਕੁੱਲੀਆਂ ਦਾ ਆ ਕਿਉਂਕਿ ਬਾਰਡਰ ਦਾ ਆ ਕਿਉਂਕਿ ਟ੍ਰੇਡ ਬੰਦ ਆ ਉੱਥੇ ਨਾ ਹੱਥਿਆਰ ਆ ਨਸ਼ਿਆਂ ਦਾ ਬੜਾ ਕਾਰੋਬਾਰ ਉੱਥੇ ਵਧਿਆ ਕਿਵੇਂ ਉਹਨੂੰ ਟਾਰੀ ਹਲਕੇ ਨੂੰ ਕੋਈ ਸੱਟ ਕਿ ਅਮੀਤ ਜਿੱਥੋਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤੇ ਉਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ੇ ਦਾ ਕਾਰੋਬਾਰ ਹੈ ਡਰੋਨ ਦਾ ਹੀ ਹਥਿਆਰ ਆ ਰਹੇ ਨੇ ਉਹਨੂੰ ਲੈ ਕੇ ਕੀ ਕੇਂਦਰ ਸਰਕਾਰ ਦੀਆਂ ਤਿਆਰੀਆਂ ਨੇ ਬਿਲਕੁਲ ਤੁਸੀਂ ਠੀਕ ਕਹੇ ਜੋ ਸਾਡਾ ਜਿਹੜਾ ਗਵਾਂਡੀ ਮੁਲਕ ਆ ਉਹ ਹਰ ਦਿਨ ਕੋਈ ਨਾ ਕੋਈ ਨਵੀਂ ਛੇੜਖਾਮੀ ਕਰਦਾ ਹੈ ਉਹ ਜਿਹਦੇ ਕਰਕੇ ਪਿੱਛੇ ਸੰਦੂਰ ਜਿਹੜਾ ਹਮਲਾ ਵੀ ਆਪਾਂ ਜਿਹੜਾ ਸੰਦੂਰ ਦੇ ਤੌਰ ਤੇ ਜਿਹੜਾ ਕੀਟਾ ਹੈ ਪਾਕਿਸਤਾਨ ਦੇ ਨਾਲ ਉਦੇ ਉਹਦੇ ਤਹਿਤ ਵੀ ਜਦੋਂ ਇਹ ਸਾਰਾ ਮਾਹੌਲ ਬਣਿਆ ਤੇ ਸਾਡੇ ਦੇਸ਼ ਨੇ ਵੀ ਸਾਨੂੰ ਇਹ ਆਈਸੀਪੀ ਬੰਦ ਕਰਨੀ ਪਈ ਜਿਹੜਾ ਵਪਾਰ ਬੰਦ ਕਰਨਾ ਪਿਆ ਉਹਦੇ ਨਾਲ ਸਾਡੀ ਬੇਰੁਜ਼ਗਾਰੀ ਦੇ 1400 1450 ਪਰਿਵਾਰ ਆ ਉੱਥੇ ਉਹ ਹੈਗਾ ਲੇਕਿਨ ਮੈਂ ਇਸ ਸੰਬੰਧੀ ਦਿੱਲੀ ਆਪਣੀ ਹਾਈ ਕਮਾਨ ਨਾਲ ਗੱਲ ਕੀਤੀ ਹੈ ਕਿ ਇਹ ਜਿਹੜੇ ਪਰਿਵਾਰ ਆ ਬਿਲਕੁਲ ਕੰਮ ਕਾਰ ਤੋਂ ਵਾਂਝੇ ਹੋ ਗਿਆ ਇਹਨਾਂ ਦਾ ਜਾਂ ਤੇ ਕੋਈ ਨਾ ਕੋਈ ਇਹਨਾਂ ਨੂੰ ਕੰਮ ਕਾਰ ਤੇ ਲਗਾਇਆ ਜਾਵੇ ਜਾਂਨਨ ਕਿਤੇ ਹੋਰ ਕਿਤੇ ਰਜਿਸਟਰ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਘਰ ਦਾ ਰੋਟੀ ਰੋਜੀ ਦਾ ਕੰਮ ਜਦਾਵਾ ਚੱਲ ਸਕੇ ਉਹਦੀ ਮੈਂ ਜਿਹੜੀ ਦਬਾਰ ਤਿੰਨ ਦੋ ਤਿੰਨ ਵਾਲੀ ਚਿੱਠੀਆਂ ਲਿਖ ਚੁੱਕਾ ਮੇ ਆਉਣ ਵਾਲੇ 2 ਤੋਂ 15 ਦਿਨਾਂ ਦੇ ਵਿੱਚ ਜਿਹੜੇ ਸਾਡੇ ਐਸ.ਸੀ ਕਮਿਸ਼ਨ ਦੇ ਚੇਅਰਮੈਨ ਨੇ ਉਹ ਅਟਾਰੀ ਜਿਹੜਾ ਆਈ.ਸੀ.ਪੀ ਦਾ ਦੌਰਾ ਕਰਦ ਜਾ ਰਿਹਾ ਉਹ ਜੁੜੀਆਂ ਵਿਚਾਰੀਆਂ ਸਮੱਸਿਆਵਾਂ ਨੇ ਉੱਥੇ ਸਾਡਾ ਬਹੁਤਾ ਐਸ.ਸੀ ਭਾਈ ਜੜਾ ਚੜਾ ਉੱਥੇ ਵੱਸਦਾ ਉਹਨਾਂ ਦੀ ਬਹੁਤ ਸਮੱਸਿਆ ਆ ਉਹਦਾ ਹੱਲ ਇਹਦਾ ਬੜਾ ਜਲਦੀ ਤੋਂ ਜਲਦੀ ਕਰਨਾ ਚਾਹੀਏ ਪਾਰਟੀ